ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਗੁਰਦੁਆਰਾ ਗੁਰੂ ਤੇਗ ਬਹਾਦਰ ਸਾਹਿਬ ਤੋਂ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਗੁਰਪੁਰਬ ਮਨਾਉਂਦਿਆਂ ਅੱਜ ਤੋਂ 60 ਸਾਲ ਹੋ ਗਏ ਹਨ ਉਹਨਾਂ ਦੇ ਇਤਿਹਾਸ ਮਨਾਉਂਦਿਆਂ ਨੂੰ। ਹੁਣ ਇੱਥੇ ਕਾਹਨੂੰਵਾਨ ਚੌਂਕ ਦੇ ਵਿੱਚ ਪਹੁੰਚੇ ਹਾਂ। ਹੁਣ ਮਾਨ ਨਗਰ, ਹਰਨਾਮ ਨਗਰ ਹੁੰਦਿਆਂ ਹੋਇਆਂ ਤੇ ਕਾਹਨੂੰਵਾਨ ਤੇ ਸੱਤ ਕਤਾਰੀਆਂ ਗੁਰਦੁਆਰਾ ਸਾਹਿਬ ਤੋਂ ਵਾਪਸ ਹੋ ਕੇ ਤੇ ਵਾਪਸੀ ਕਾਹਨੂੰਵਾਨ ਚੌਂਕ ਤੋਂ ਪੁਲਿਸ ਲਾਈਨ ਹੁੰਦਿਆਂ ਹੋਇਆਂ ਤੇ ਗੁਰਦੁਆਰਾ ਗੁਰੂ ਤੇਗ ਬਹਾਦਰ ਸਾਹਿਬ ਸਮਾਪਤੀ ਹੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਗੁਰਪੁਰਬ ਬਟਾਲਾ ਦੇ ਸੰਗਤਾਂ ਮਨਾ ਰਹੀਆਂ ਹਨ। ਗੁਰਦੁਆਰਾ ਸ੍ਰੀ ਤੇਗ ਬਹਾਦਰ ਸਾਹਿਬ ਤੋਂ ਇਹ ਨਗਰ ਕੀਰਤਨ ਆਰੰਭ ਹੋਇਆ ਸੀ। ਵੱਖ ਵੱਖ ਬਾਜ਼ਾਰਾਂ ਚੋਂ ਲੰਘਦਾ ਹੋਇਆ ਇਸ ਵੇਲੇ ਕਾਹਨੂੰਵਾਨ ਰੋਡ ਵਿਖੇ ਪਹੁੰਚਿਆ ਹੈ। ਸਾਹਿਬ ਸ੍ਰੀ ਗੁਰੂ, ਜਿੱਦਣ ਗੁਰੂ ਤੇਗ ਬਹਾਦਰ ਦਾ ਪ੍ਰਕਾਸ਼ ਹੋਇਆ ਸੀ ਨਾ, ਉਦੋਂ ਗੁਰੂ ਹਰਗੋਬਿੰਦ ਸਾਹਿਬ ਜੀ, ਉਹਨਾਂ ਦੇ ਪਿਤਾ ਜੀ ਹਰਮੰਦਰ ਸਾਹਿਬ ਇਹ ਕੀਰਤਨ ਸਰਵਣ ਕਰ ਰਹੇ ਸੀ। ਜਦੋਂ ਖੁਸ਼ੀ ਮਿਲੀ, ਘਰ ਜਾ ਕੇ ਉਹਨਾਂ ਨੇ ਬਾਲ ਅਵਸਥਾ ਗੁਰੂ ਤੇਗ ਬਹਾਦਰ ਸਾਹਿਬ ਨੂੰ ਮੱਥਾ ਟੇਕਿਆ ਤੇ ਸੰਗਤਾਂ ਨੇ ਪੁੱਛਿਆ ਜੀ ਕਿ ਮਹਾਰਾਜ, ਤੁਸੀਂ ਅੱਜ ਮੱਥਾ ਟੇਕ ਰਹੇ ਜੇ? ਆਂਹਦੇ ਜੀ, ਮੈਂ ਟੇਕਦਾ ਧਨੀ ਬਣਨਾ, ਇਹਨਾਂ ਨੇ ਸ਼ਹੀਦੀ ਪ੍ਰਾਪਤ ਕਰਨੀ ਆ। ਆਪ ਆ ਜਾਂਦੇ ਨੇ। ਉਸ ਵੇਲੇ ਗੁਰੂ ਹਰ ਸਾਹਿਬ ਨਹੀਂ ਆਉਣੇ, ਕਿਉਂਕਿ ਗੁਰੂ ਹਰ ਸਾਹਿਬ ਜੋਤੀ ਜੋਤ ਦਿੱਲੀ ਸਮਾ ਗਏ ਸੀ। ਉਹਨਾਂ ਨੇ ਕਿਹਾ ਕਿ ਗੁਰੂ ਲਾ ਦਿਓ, ਗੁਰੂ ਤੇਗ ਬਾਬਾ ਬਕਾਲੇ ਵਿਖੇ, ਜੋ ਕਿ ਫਿਰ ਉਹ ਪ੍ਰਗਟ ਹੋਏ। ਆਪ ਸੰਗਤਾਂ ਨੇ ਸਾਰਾ ਕੁਝ ਇਤਿਹਾਸ ਜਾਣਦੇ ਹੋ। ਔਰ ਗੁਰਦੁਆਰਾ ਸੀਸਗੰਜ ਵਿਖੇ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਸ਼ਹੀਦ ਕੀਤਾ ਗਿਆ, ਉੱਥੇ ਮਤੀ ਦਾਸ ਜੀ, ਭਾਈ ਸਤੀ ਦਾਸ ਨੂੰ, ਭਾਈ ਦਿਆਲਾ ਜੀ ਨੂੰ ਪਹਿਲਾਂ ਸ਼ਹੀਦ ਕੀਤਾ ਗਿਆ। ਉਹਨਾਂ ਨੂੰ ਪਤਾ ਸੀ ਗੁਰੂ ਤੇਗ ਬਹਾਦਰ ਜੀ ਇਸੇ ਕਰਕੇ ਨਾਲ ਲੈ ਕੇ ਗਏ ਸੀ ਕਿ ਮੇਰੇ ਨਾਲ ਉਹ ਹੀ ਜਾਏਗਾ ਜਿਹਨੇ ਸ਼ਹੀਦ ਹੋਣਾ। ਉਹਨਾਂ ਦਾ ਉੱਥੇ ਸ਼ਹੀਦੀ ਸੀਸ ਅਲੱਗ ਕਰਤਾ ਗਿਆ। ਸੀਸ ਲੈ ਕੇ ਭਾਈ ਜੀਵਨ ਸਿੰਘ ਜੀ ਅਨੰਦਪੁਰ ਸਾਹਿਬ ਆਉਂਦੇ ਆ, ਭਾਈ ਲੱਖੀ ਸ਼ਾਹ ਵਣਜਾਰਾ ਜੋ ਆਪਣੇ ਘਰ ਲੈ ਜਾਂਦਾ। ਜਦੋਂ ਸਰੀਰ ਲੈ ਕੇ ਜਾਂਦਾ ਨਾ, ਉਹ ਬਹੁਤ ਪਰੇਸ਼ਾਨ ਹੁੰਦਾ। ਉਹ ਜਦੋਂ ਆਪਣੇ ਘਰ ਤੇ ਆਪਣੀ ਨਾਲ ਦੀ ਦੱਸਦਾ ਨਾ, ਤੇ ਆਪਣੇ ਘਰ ਨੂੰ ਹੀ ਅੱਗ ਲਗਾ ਦਿੰਦੇ ਨੇ। ਉੱਥੇ ਫਿਰ ਉਹਨਾਂ ਦਾ ਅਗਨੀ ਭੇਟ ਹੋ ਜਾਂਦੇ ਨੇ। ਔਰ ਸਰੀਰ ਜਿਹੜਾ ਸੀ ਭਾਈ ਜੀਵਨ ਸਿੰਘ ਜੀ ਅਨੰਦਪੁਰ ਸਾਹਿਬ ਲੈ ਕੇ ਆਉਂਦੇ ਨੇ ਤੇ ਉਹਨਾਂ ਨੇ ਗੁਰੂ ਰੰਗਰੇਟਾ ਸਿੰਘ ਨੂੰ ਪੁੱਛਿਆ ਕਿ ਉੱਥੇ ਕੀ ਹਾਲ ਸੀ ਉਸ ਵੇਲੇ। ਉਹਨਾਂ ਦੀ ਸਾਰੀ ਦੁਨੀਆ ਡਰ ਗਈ ਸੀ, ਕੋਈ ਉਹਦੇ ਚੁੱਕਣ ਵਾਲਾ ਨਹੀਂ ਸੀ। ਤੇ ਗੁਰੂ ਗੋਬਿੰਦ ਸਿੰਘ ਨੇ ਜਦੋਂ ਗੁਰੂ ਹਰਗੋਬਿੰਦ ਸਾਹਿਬ ਨੇ ਕਿਹਾ ਕਿ ਤੁਹਾਡੇ ਘਰ ਐਸਾ ਯੋਧਾ ਪੈਦਾ ਹੋਏਗਾ ਜਿਹੜਾ ਸਾਰੀ ਦੁਨੀਆ ਨੂੰ ਸਿੱਖੀ ਵੱਲ ਤੋਰੇਗਾ, ਔਰ ਉਹਨਾਂ ਨੇ ਉਸ ਵੇਲੇ ਪ੍ਰਣ ਕੀਤਾ ਕਿ ਅੱਜ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕਿਹਾ, ਮੈਂ ਐਸਾ ਸਿੱਖ ਸਜਾਊਂਗਾ ਜੋ ਸਾਰੀ ਦੁਨੀਆ ਵਿੱਚ ਆਏਗਾ ਔਰ ਦੂਰੋਂ ਪਛਾਣ ਹੋਏਗੀ। ਅੱਜ ਉਹਨਾਂ ਦਾ ਸ਼ਹੀਦੀ ਗੁਰੂ ਸਾਹਿਬ ਸੰਗਤਾਂ ਮਨਾ ਰਹੀਆਂ ਨੇ, ਉਹਨਾਂ ਦੇ ਸ਼ਹੀਦੀ ਗੁਰੂ ਤੇ।
ਕਿੱਥੋਂ ਨਗਰ ਕੀਰਤਨ ਤੁਰਿਆ ਤੇ ਕਿੱਥੇ ਕਿੱਥੇ ਜਾਣਾ ਨਗਰ ਕੀਰਤਨ?
ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਤੋਂ ਨਗਰ ਕੀਰਤਨ ਆਰੰਭ ਹੋਇਆ ਸੀ ਤੇ ਸਮਾਪਤੀ ਵੀ ਹੁਣ ਸ਼ੁਕਰਪੁਰੇ ਜਾਣਾ ਹੈ, ਮਾਨ ਨਗਰ ਜਾਣਾ ਹੈ, ਗੁਰਦੁਆਰਾ ਸਤਿਗੁਰ ਸਾਹਿਬ ਜਾਣਾ ਹੈ, ਉੱਥੋਂ ਹੁੰਦਾ ਹੋਇਆ ਸਮਾਪਤੀ ਗੁਰਦੁਆਰਾ ਗੁਰੂ ਤੇਗ ਬਹਾਦਰ ਸਾਹਿਬ ਹੋਣੀ ਹੈ।